ਲੁਧਿਆਣਾ ਦੀ ਟ੍ਰੈਫਿਕ ਪੁਲਿਸ ਵਲੋਂ ਧੁੰਦ ਦੇ ਮੱਦੇਨਜ਼ਰ ਇੱਕ ਵਿਸ਼ੇਸ਼ ਜਾਗਰੂਕਤਾ ਮੁਹਿੰਮ ਸ਼ੁਰੂ। ਟ੍ਰੈਫਿਕ ਪੁਲਿਸ ਅਧਿਕਾਰੀਆਂ ਨੇ ਧੁੰਦ ਵਾਲੇ ਮੌਸਮ ਦੌਰਾਨ ਵਾਹਨਾਂ ਨੂੰ ਰਿਫਲੈਕਟਰ ਲਗਾਏ। ਕਿਹਾ, ਧੁੰਦ ਵਾਲੇ ਮੌਸਮ ਦੌਰਾਨ ਹੌਲੀ ਗੱਡੀ ਚਲਾਓ, ਲਾਈਟਾਂ ਜਗਾਓ ਅਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ। ਤੁਸੀਂ ਦੇਖ ਰਹੇ ਹੋ News Reader Punjab ਤੇ ਅਮਿਤ ਕੁਮਾਰ ਦੀ ਲੁਧਿਆਣਾ ਤੋਂ ਇਹ ਰਿਪੋਰਟ।
ਇਹ ਰਿਫਲੈਕਟਰ ਸਿਰਫ ਜਿਨ੍ਹਾਂ ਨੇ ਕੁਛ ਲੱਗ ਜਾਣਗੇ, ਪਰ ਜਿਹੜੇ ਕੁਝ ਵਾਹਨ ਵਾਲੇ ਉਹਨਾਂ ਨੂੰ ਵੀ ਆਪਣੇ ਆਪ ਚਾਹੀਦਾ ਵੀ ਸਰਦੀਆਂ ਦੇ ਮੌਸਮ 'ਚ ਰੇਡੀਅਮ ਲਾਉਣਾ ਚਾਹੀਦਾ। ਉਹਨਾਂ ਨੂੰ ਵੀ ਤੁਹਾਡੇ ਵੱਲੋਂ ਕੋਈ ਸੰਦੇਸ਼ ਹੈਗਾ?
ਬਿਲਕੁਲ ਜੀ, ਇਸ ਡਰਾਈਵ ਦਾ ਮਕਸਦ ਦੇਖੋ, ਸੌ ਪਰਸੈਂਟ ਵਹੀਕਲ ਅਸੀਂ ਨਹੀਂ ਕਵਰ ਕਰ ਸਕਦੇ, ਪਰ ਇਸ ਡਰਾਈਵ ਨਾਲ ਅਸੀਂ ਇੱਕ ਮੈਸੇਜ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਕਿ ਅ, ਅੱਗੇ ਧੁੰਦਾਂ ਦੇ ਮੌਸਮ 'ਚ ਸੇਫਟੀ ਬਹੁਤ ਜ਼ਰੂਰੀ ਹੈ ਔਰ ਜਿੰਨਾ ਹੋ ਸਕੇ ਆਪਾਂ ਨੂੰ ਬਚਾਅ ਕਰਨਾ ਚਾਹੀਦਾ। ਆਪਾਂ ਇਹ ਘੱਟ ਤੋਂ ਘੱਟ ਰੋਡ ਐਕਸੀਡੈਂਟਸ ਕਰਕੇ ਜਿਹੜਾ ਹੈ, ਜਾਨੀ ਮਾਲੀ ਨੁਕਸਾਨ ਦੋਵੇਂ ਹੁੰਦਾ ਹੈ। ਆਪਾਂ ਉਸ ਨੂੰ ਪ੍ਰੀਵੈਂਟ ਕਰਨਾ ਹੈ। ਤਾਂ ਉਹਦੇ ਲਈ ਜਿਹੜੇ ਸਟਿੱਕਰ ਹੈ, ਬੜੀ ਕੰਮ ਦੀ ਚੀਜ਼ ਹੈ। ਰਿਫਲੈਕਟਰ ਟੇਪਾਂ ਆਪਣੇ ਪੱਧਰ ਤੇ ਲਗਾਉਣੀਆਂ ਚਾਹੀਦੀਆਂ ਲੋਕਾਂ ਨੂੰ। ਅਸੀਂ ਅਪੀਲ ਕਰਦੇ ਹਾਂ ਕਿ ਸਾਰੇ ਆਪਣੇ ਆਪਣੇ ਵਹੀਕਲ ਤੇ ਟੇਪਸ ਲਗਾਉਣ।
ਸਰ, ਇੱਕ ਬੇਸਹਾਰਾ ਜਿਹੜੇ ਕੁਝ ਜਾਨਵਰ ਆ, ਉਹ ਵੀ ਸੜਕਾਂ ਤੇ ਆ ਜਾਂਦੇ ਆ, ਉਹਨਾਂ ਦੇ ਵੀ ਇੱਕ ਰੇਡੀਅਮ ਵਾਲੀ ਟੇਪ ਕਾਫੀ ਪੁਲਿਸ ਵੱਲੋਂ ਪਹਿਲਾਂ ਵੀ ਉਪਰਾਲੇ ਕੀਤੇ ਗਏ ਸੀ, ਉਹ ਵੀ ਵੈਸੇ ਹੋਣੀ ਚਾਹੀਦੀ ਕਿ ਨਹੀਂ? ਕਿਉਂਕਿ ਠੰਡ ਦੇ ਵਿੱਚ ਉਹਨਾਂ ਨੇ
ਉਹ ਵੀ ਅ, ਤੁਸੀਂ ਬਹੁਤ ਵਧੀਆ ਪੁਆਇੰਟ ਚੱਕਿਆ ਜੀ। ਜਿਹੜੇ ਅ, ਪ- ਅ, ਪਸ਼ੂ ਨੇ, ਜਾਨਵਰ ਨੇ, ਇਹ ਬੇਜ਼ੁਬਾਨ ਨੇ, ਇਹਨਾਂ ਐਕਸੀਡੈਂਟ ਹੁੰਦਾ ਹੈ, ਇਹਨਾਂ ਦਾ ਵੀ ਜਾਨ ਦਾ ਨੁਕਸਾਨ ਹੁੰਦਾ ਹੈ, ਪਬਲਿਕ ਨੂੰ ਵੀ ਹੁੰਦਾ ਹੈ। ਤਾਂ ਫਿਰ ਇਹਦੇ ਲਈ ਵੀ ਅਸੀਂ ਇੱਕ ਉਪਰਾਲਾ, ਇਹਨਾਂ ਲਈ ਇੱਕ ਰਿਫਲੈਕਟਰ ਕਾਲਰ ਆਉਂਦਾ ਜੋ ਧੁੰਦਾਂ ਦੇ ਮੌਸਮ 'ਚ ਇਹਨਾਂ ਦੇ ਗਲੇ 'ਚ ਪਾਇਆ ਜਾ ਸਕਦਾ। ਅਸੀਂ ਕਿਸੇ ਐਨੀਮਲ ਵਾਲੇ ਐਨਜੀਓ ਨਾਲ ਅਸੀਂ ਆਲਰੇਡੀ ਗੱਲ ਚੱਲ ਰਹੀ ਹੈ ਮੇਰੀ, ਕਿਸੇ ਐਨੀਮਲ ਐਨਜੀਓ ਨਾਲ ਟਾਈ ਅਪ ਕਰਕੇ ਅਸੀਂ ਜਲਦੀ ਤੁਹਾਨੂੰ ਉਹਦੇ 'ਚ ਵੀ ਦੱਸਾਂਗੇ। ਇਹਨਾਂ ਲਈ ਇਹ ਵਾਲਾ ਵੀ ਰਿਫਲੈਕਟਰ ਕਾਲਰ ਵਾਲੀ ਵੀ ਐਕਟੀਵਿਟੀ ਕਰਾਂਗੇ। ਹਾਂਜੀ।